ਸੂਰਜ ਡੁੱਬ ਗਿਆ ਪਰ ਰਾਤ ਅਜੇ ਆਈ ਨਹੀਂ ਅੰਧੇਰਾ ਤੇ ਹੋਇਆ ਨਹੀਂ ਚਾਨਣਾ ਮੌਜੂਦ ਹੈ ਦਿਨ ਵੀ ਮੌਜੂਦ ਹੈ ਰਾਤ ਵੀ ਮੌਜੂਦ ਹੈ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ ਉਹਨੂੰ ਕਿੰਨਣ ਸੰਧਿਆ ਤੇ ਸੰਧਿਆ ਦੋ ਦਫਾ ਆਉਂਦੀ ਹੈ ਜਦ ਸਵੇਰੇ ਕੋਹ ਫੁੱਟ ਪਈ ਦਿਨ ਅਜੇ ਚੜ੍ਹਿਆ ਨਹੀਂ ਤੇ ਰਾਤ ਪੂਰਨ ਤੌਰ ਤੇ ਗਈ ਨਹੀਂ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ ਉਹ ਸਮਾਂ ਹੈ ਸੰਧਿਆ ਦੋ ਵਕਤ ਆਉਂਦਾ ਇੱਕ ਇੰਝ ਕਹ ਲੋ ਸਵੇਰੇ ਦਾ ਅੰਮ੍ਰਿਤ ਵੇਲਾ ਇੱਕ ਸ਼ਾਮ ਦਾ ਅੰਮ੍ਰਿਤ ਵੇਲਾ ਜਿਸ ਵਕਤ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੁੰਦੀ ਹੈ ਬਸ ਉਹੀ ਸਮਾਂ ਹੈ ਆਤਮਾ ਤੇ ਪਰਮਾਤਮਾ ਦੀ ਸੰਧੀ ਕਰਨ ਦਾ ਮਨ ਤੇ ਸ਼ਬਦ ਦੀ ਸੰਧੀ ਕਰਨ ਦਾ ਸ਼ਬਦ ਤੇ ਸੁਰਤ ਦੇ ਮੇਲ ਦਾ ਜੋੜ ਦਾ ਉਹੀ ਸਮਾਂ ਹੈ ਉਹੀ ਵਕਤ ਹੈ ਸਿੱਖ ਗੁਰੂ ਨਾਲ ਜੁੜ ਸਕੇ ਸੰਧੀ ਕਰ ਸਕੇ ਮਨ ਤੇ ਸ਼ਬਦ ਦਾ ਮੇਲ ਹੋਵੇ ਸੰਧੀ ਉਹ ਸਮਾਂ ਮਦਦ ਕਰਦਾ ਵਕਤ ਮਦਦ ਕਰਦਾ ਇਤਨੀ ਗੱਲ ਤੇ ਸਪਸ਼ਟ ਹੈ ਕਿ ਰੁੱਤ ਦੇ ਨਾਲ ਹੀ ਬੀਜ ਹੋਇਆ ਬੀਜ ਪਰਹੁਲਤ ਹੁੰਦਾ ਹੈ ਧਰਤੀ ਕਿੰਨੀ ਚੰਗੀ ਹੋਵੇ ਬੀਜ ਕਿੰਨਾ ਹੀ ਵਧੀਆ ਕਿਉਂ ਨਾ ਹੋਵੇ ਪਰ ਰੁੱਤ ਨਾ ਹੋਵੇ ਤੇ ਗੱਲ ਨਹੀਂ ਬਣਦੀ ਜੇ ਗੱਲ ਬਣੇਗੀ ਤੇ ਪੂਰਨ ਤੌਰ ਤੇ ਨਹੀਂ ਬਣਦੀ ਰੋਤ ਮਰਦ ਕਰਦੀ ਹੈ ਉਹ ਸਮਾ ਮਦਦ ਕਰਦਾ ਹੈ ਕਿਉਂ ਸੰਧਿਆ ਸਵੇਰੇ ਦੀ ਸੰਧਿਆ ਤੇ ਸ਼ਾਮ ਦੀ ਸੰਧਿਆ ਜਿਹਨੂੰ ਗੁਰਮਤ ਨੇ ਨਾਮ ਦਿੱਤਾ ਹੈ ਅੰਮ੍ਰਿਤ ਵੇਲਾ ਸਵੇਰ ਦਾ ਅੰਮ੍ਰਿਤ ਵੇਲਾ ਸ਼ਾਮ ਦਾ ਅੰਮ੍ਰਿਤ ਵੇਲਾ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਦਿੱਤੀ ਹੈ ਸਾਨੂੰ ਦੋ ਵਕਤ ਦਾ ਸਤਸੰਗ ਦਿੱਤਾ ਹੈ ਤੇ ਸਾਡੀਆਂ ਨਿਤਨੇਮ ਦੀਆਂ ਬਾਣੀਆਂ ਵੀ ਦੋ ਵਕਤ ਦੀਆਂ ਨੇ ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਹੈ ਮੋਲ ਮੰਤਰ ਤੇ ਗੁਰਮੰਤਰ ਦਾ ਜਾਪ ਹੈ ਸ਼ਾਮ ਨੂੰ ਰਹਿਰਾਸ ਸਾਧ ਹੈ ਰਹਿਰਾਸ ਸਾਧ ਸਾਡੀ ਸਵੇਰੇ ਦੀ ਬਾਣੀ ਨਹੀਂ ਤੇ ਜਪਜੀ ਸਾਹਿਬ ਸਾਡੀ ਸ਼ਾਮ ਦੇ ਵਿੱਚ ਜੋ ਹੈ ਨਹੀਂ ਪੜੀ ਜਾਂਦੇ ਇਸ ਸਵੇਰੇ ਜਪਣ ਦੇ ਇੱਕ ਸਵੇਰੇ ਦੇ ਅੰਮ੍ਰਿਤ ਵੇਲੇ ਦਾ ਪਾਠ ਇੱਕ ਸ਼ਾਮ ਦੇ ਅੰਮ੍ਰਿਤ ਵੇਲੇ ਦਾ ਪਾਠ ਇੰਨੇ ਮੈਰਜ ਕਰਦੇ ਸਮਾਂ ਮਦਦ ਕਰਦਾ ਹੈ ਕਵਕਤ ਮਦਦ ਕਰਦਾ ਤੁਸੀਂ ਆਖੋਗੇ ਦਿਨ ਨੂੰ ਕਰ ਲਈਏ ਰਾਤ ਨੂੰ ਕਰ ਲਈਏ ਉੱਤੇ ਦਿਨ ਰਾਤ ਹੀ ਆਰਾਧ ਹੋ ਪਿਆਰੇ ਨਿਮਕ ਨਾ ਕੀ ਜੇ ਢੀਲਾ ਉੱਤੇ ਦਿਨ ਰਾਤ ਤੂੰ ਜਪ ਪਰ ਜੇ ਸ਼ੁਰੂ ਸ਼ੁਰੂ ਚ ਆਰੰਭ ਕਰੇਗਾ ਦਿਨ ਤੈਨੂੰ ਨਾਮ ਨਹੀਂ ਜਪਣ ਦੇਗਾ ਤੇ ਰਾਤ ਵੀ ਨਹੀਂ ਜਪਣ ਦੇਗਾ ਦਿਨ ਨੂੰ ਤੈਨੂੰ ਧੰਦਾ ਚੇਤੇ ਆਵੇਗਾ ਧਰਮ ਨਹੀਂ ਚੇਤੇ ਆਵੇਗਾ ਦਿਨ ਨੂੰ ਤੈਨੂੰ ਧਨ ਚੇਤੇ ਆਵੇਗਾ ਨਾਮ ਨਹੀਂ ਚੇਤੇ ਆਵੇਗਾ ਬਹੁਤ ਮੁਤਾਲਾ ਕਰਕੇ ਦੇਖਿਓ ਕਿ ਰਾਤ ਨੂੰ ਤੈਨੂੰ ਬਿਸ਼ਰਾਮ ਚੇਤੇ ਆਵੇਗਾ ਨਾਮ ਨਹੀਂ ਚੇਤੇ ਤੇ ਰਾਤ ਨੂੰ ਤੇ ਉੰਜਵੇਂ ਸਡੇ ਦੇਸ਼ ਦੇ ਵੈਦਿਕ ਗ੍ਰੰਥ ਕਹਿੰਦੇ ਨੇ ਸ਼ਕਤੀ ਸੁੱਕੜਦੀ ਹੈ ਚੇਤਨਾ ਸੁੱਕੜਦੀ ਹੈ ਦਿਮਾਗ ਦੀ ਸੋਚਣ ਸ਼ਕਤੀ ਸੁੱਕੜਦੀ ਹੈ ਸਰੀਰ ਦੀ ਪਾਚਣ ਸ਼ਕਤੀ ਵੀ ਸੁੱਕੜਦੀ ਹੈ ਜਿਵੇਂ ਰਾਤ ਦੇ ਵਕਤ ਕੁਲ ਬੰਦ ਹੁੰਦੇ ਨੇ ਛੇ ਚਾਂਦੇ ਹੋਏ ਪੰਛੀ ਆਲਣੀਆਂ ਦੇ ਚਾਕੇ ਸੌ ਜਾਂਦੇ ਨੇ ਵਿਸ਼ਰਾਮ ਰਾਤ ਕੀ ਇਹ ਸੁੱਕੜਨਾ ਦਿਨ ਕੀ ਇਹ ਫੈਲਾਓ ਇਹ ਦਮੰਦ ਤੇ ਬਹੁਤ ਵੱਡਾ ਅਸਰ ਹੈ ਬਹੁਤ ਵੱਡਾ ਰਾਤ ਵਿਸ਼ਰਾਮ ਹੈ ਤੇ ਵੈਦ ਗ੍ਰੰਥਾ ਨੇ ਤਿੱਥੇ ਤੱਕ ਲਿਖਿਆ ਹੈ ਕਿ ਰਾਤ ਨੂੰ ਭੋਜਨ ਦਿਨ ਤੋਂ ਅੱਧਾ ਚੱਕੋ ਬਈ ਕਿਉਂ ਰਾਤ ਨੂੰ ਪਾਚਨ ਸ਼ਕਤੀ ਵੀ ਸੁਗੜਦੀ ਹੈ ਚੇਤਨਾ ਵੀ ਸੁਗੜਦੀ ਹੈ ਤੇ ਹੁਣ ਤੇ ਸਿਲਸਲੇ ਉਲਟਾ ਦਿਨ ਨਾਲੋਂ ਜਿਹੜਾ ਦੁਗਣਾ ਬੋਝ ਰਾਤ ਨੂੰ ਬਾਛੜਿਆ ਤੇ ਪੁਰਖਾ ਅੰਮ੍ਰਿਤ ਵੇਲੇ ਕੀ ਖਾਤਨਾਮ ਜਪੇਗਾ ਗੁਟਕਾ ਤੇਰੇ ਹੱਥੋਂ ਗਿਰੇਗਾ ਤੇ ਜੋਂਗਦਾ ਹੀ ਰਹੇਗਾ ਤੂੰ ਜਪ ਜੀ ਕੋਈ ਨਹੀਂ ਜਪ ਸਕਨੇ ਨਾਮ ਦਾ ਰਸ ਨਹੀਂ ਲੈ ਸਕਨੇਗਾ ਤੋ ਰਾਤ ਬਿਸ਼ਾਮ ਹੈ ਤੇ ਦਿਨ ਧੰਦਾ ਹੈ ਸੰਦਿਆ ਜਦ ਰਾਤ ਰਾਤ ਨਹੀਂ ਹੈ ਤੇ ਦਿਨ ਦਿਨ ਨਹੀਂ ਹੈ ਤੋ ਉਸ ਲਗਤ ਇਹ ਸ਼ਬਦ ਤੇ ਸੁਰਤ ਦਾ ਅਭਿਆਸ ਕਰ ਸ਼ਬਦ ਤੇ ਮਨ ਮਨ ਬੀਜ ਹੈ ਸੁਰਤ ਬੀਜ ਹੈ ਤੇ ਸ਼ਬਦ ਧਰਤੀ ਹੈ ਜੇ ਇਕ ਹੋਏ ਤਾਂ ਉਗਵੇ ਰੁਤੀ ਹੂੰ ਰੁਤ ਹੋਏ ਇਕ ਤੇ ਬੀਜ ਇਕ ਹੋਏ ਤੇ ਇਕ ਬੀਜਣ ਦੀ ਰੁਤ ਹੋਵੇ ਸਾਇਕਨ ਤਾਂ ਇਹ ਬੋਇਆ ਹੋਇਆ ਬੀਜ ਪਰਫੁੱਲਤ ਹੋਵੇਗਾ ਤੇ ਜਦ ਕੋਈ ਬੀਜ ਪਰਫੁੱਲਤ ਹੁੰਦਾ ਹੈ ਤੇ ਫਲ ਸਾਲ ਦੇ ਵਿੱਚ ਇੱਕ ਦਫਾ ਲੱਗਦੇ ਨਾ ਜਾਂ ਦੋ ਦਫਾ ਲੱਗਦੇ ਨਾ ਤੇ ਜੇ ਮਨ ਕਦੀ ਪਰਫੁੱਲਤ ਹੋ ਜਾਏ ਸ਼ਬਦ ਦੀ ਧਰਤੀ ਦੇ ਚ ਤੇ ਇਹ ਆਨੰਦ ਸਾਲ ਦੇ ਵਿੱਚ ਇੱਕ ਦਫਾ ਮਿਲੇਗਾ ਜਾਂ ਦੋ ਦਫਾ ਇਹ ਫਲੀ ਉਤ ਸਾਲ ਦੇ ਵਿੱਚ ਇੱਕ ਦਫਾ ਹੋਵੇਗਾ ਕਿ ਦੋ ਦਫਾ ਭਗਤ ਕਬੀਰ ਦੱਸਦੇ ਨੇ ਕਬੀਰ ਐਸਾ ਬੀਜ ਬੋਏ 12 ਮਾਸ ਬਲੰਦ ਸੀਤਲ ਛਾਇਆ ਗਹਿਰ ਫਲ ਪੰਛੀ ਖੇਲ ਕਰਨ 12 ਮਹੀਨੇ ਫਲੀ ਬੂਤਰ ਹੋਵੇਗਾ ਅੱਠੇ ਪੈਰ ਫਲੀ ਬੂਤਰ ਹੋਵੇਗਾ ਇਸ ਦੇ ਉੱਤੇ ਫਲ ਕਦੀ ਮੁੱਕਣਗੇ ਨਹੀਂ ਭਾਵੇਂ ساری ਜ਼ਿੰਦਗੀ ਆਨੰਦ ਬਣਿਆ ਰਹੇਗਾ ਸਿੰਘਾਸਣ ਤੇ ਬੈਠੇਗਾ ਤੇ ਆਨੰਦੇ ਚ ਹੋਵੇਗਾ ਪਰ ਜੇ ਤੂੰ ਤੱਤੀ ਤਵੀ ਤੇ ਬੈਠ ਗਿਆ ਤੇ ਆਨੰਦ ਦੇ ਚ ਹੋਵੇਗਾ ਰਸਤੇ ਚ ਹੋਵੇਗਾ ਆਨੰਦ ਦੇ ਚ ਕੋਈ ਫਰਕ ਨਹੀਂ ਪਵੇਗਾ ਬਾਕੀ ਬਨਸਪਤੀ ਦੇ ਉੱਤੇ ਮੌਸਮੇ ਖਿਲਾ ਆਵੇਗੀ ਪੱਤੇ ਝੜਵੀ ਹੋਵੇਗੀ ਪੱਤੇ ਵੀ ਝੜਨਗੇ ਫੁੱਲ ਵੀ ਝੜਨਗੇ ਫਲ ਵੀ ਝੜਨਗੇ ਪਰ ਜੇ ਇੱਕ ਦਫਾ ਬੋਇਆ ਹੋਇਆ ਮਨ ਪੈਦਾ ਹੋ ਗਿਆ ਤੇ ਫਲੀ ਭੂਤ ਹੋ ਗਿਆ ਇਹਦੇ ਉਤੇ ਮੌਸਮੇ ਖਿਜ਼ਾਨ ਨਹੀਂ ਆਉਂਦੀ ਇਹਦੇ ਉਤੇ ਪੱਤੇ ਝੜਦੀ ਰੁੱਤ ਨਹੀਂ ਆਉਂਦੀ ਐਸਾ ਬੀਜ ਬੋਏ ਬਾਰਾਂ ਮਾਸ ਬਲੰਦ ਸੀਤਲ ছਾਇਆ ਗਹਿਰ ਭਲ ਪੰਛੀ ਗੇਲ ਕਰਨਤ ਧਰਤੀ ਸੜੇ ਕੋਲ ਹੈ ਔਰ ਗਜ਼ਬ ਦੀ ਗੱਲ ਹੈ ਕੋਈ ਮੁੱਲ ਨਹੀਂ ਬਾਣੀ ਦਾ ਕੀ ਮੁੱਲ ਕੀ ਮੁੱਲ ਦਿਓਗੇ ਇਹ ਸ਼ਬਦੀ ਧਰਤੀ ਸਾਰਿਆਂ ਨੂੰ ਪ੍ਰਾਪਤ ਹੈ ਗੁਰੂ ਮੰਤਰ ਮੂਲ ਮੰਤਰ ਸਾਰਿਆਂ ਨੂੰ ਪ੍ਰਾਪਤੀ ਹੈ ਮੂਲ ਨਾਲ ਫਰੀਦਨ ਦੀ ਲੋੜ ਹੀ ਨਹੀਂ ਤੁਹਾਨੂੰ ਜੋ ਹੈ ਮੋਇਸਰ ਹੈ ਤੇ ਮਨ ਭੜੇ ਕੋਲ ਹੈ ਧਰਤੀ ਅਕਾਲ ਪੁਰਖ ਨੇ ਬਖਸ਼ਿਸ਼ ਕਰਕੇ ਸਾਨੂੰ ਦੇ ਦਿੱਤੀ ਹੈ ਤੇ ਇਹ ਬੰਦੇ ਬੀਜ ਤੇਰੇ ਕੋਲ ਹੈ ਆਪਣੇ ਯਤਨਾ ਨਾਲ ਸਤਸੰਗਤ ਦੇ ਚ ਆ ਕੇ ਕਥਾ ਕੀਰਤਨ ਸੁਣ ਕੇ ਇਸ ਬੀਜ ਨੂੰ ਸਾਬਤ ਕਰ ਲਏ ਬੀਜ ਜਿਹੜਾ ਦੁਫਾੜ ਹੋ ਗਿਆ ਦਾਲ ਹੋ ਗਿਆ ਸਾਬਤ ਨਹੀਂ ਹੁੰਦਾ ਪਰ ਦੁਫਾੜ ਹੋਇਆ ਮਨ ਸਾਬਤ ਹੋ ਜਾਂਦਾ ਜੇ ਇੱਕ ਹੋਏ ਤਾਂ ਉਗਵੇ ਤੇ ਕੀਰਤਨ ਤੇ ਕਥਾ ਸੁਣਨਾ ਗੁਰਦੁਆਰੇ ਆਣਾ ਇਸ ਦਲੀਏ ਨੂੰ ਇੱਕ ਕਰਨਾ ਬੀਜ ਨੂੰ ਜਿਹੜਾ ਹੈ ਕਿ ਇੱਕ ਕਰਨਾ ਹੈ ਤੇ ਜਿਸ ਦਿਨ ਬੀਜ ਇੱਕ ਹੋ ਗਿਆ ਤੇ ਸ਼ਬਦ ਦੀ ਧਰਤੀ ਦੇ ਵਿੱਚ ਬੋਹ ਦਿੱਤਾ ਉਸੇ ਵਕਤ ਫਲੀਬੂਤ ਹੋ ਜਾਏਗਾ ਸਮਾਂ ਨਹੀਂ ਲੱਗੇਗਾ ਫਿਰ ਉਸੇ ਵਕਤ ਰਸ ਮਿਲੇਗਾ ਬੀਜ ਬਹੁਤ ਉਡੀਕਣਾ ਪੈਂਦਾ ਕੋਈ 6 ਸਾਲਾਂ ਬਾਅਦ ਫਲ 3 ਸਾਲਾਂ ਬਾਅਦ ਫਲ ਸਾਲ ਬਾਅਦ ਫਲੀ ਬਹੁਤ ਆਉਂਦਾ ਪਰ ਨਹੀਂ ਜਿਸ ਦਿਨ ਤੂੰ ਬੀਜ ਨੂੰ ਇੱਕ ਕਰ ਲਿਆ ਤੇ ਸ਼ਬਦ ਦੀ ਧਰਤੀ ਦੇ ਵਿੱਚ ਬੋਇਆ ਉਸੇ ਵਕਤ ਫਲੀਬੂਤ ਉਸੇ ਵਕਤ ਰਸ ਬੋਸ ਨਾ ਕਟ ਆਨੰਦ baba farid ਕਹਿੰਦੇ ਨੇ ਅੱਜ ਮਿਲਾ ਵਾ ਸ਼ੇਖ ਫਰੀਦ ਤਾਂ ਕਮ ਗੂੰਜਣੀਆਂ ਮਨੋਂ ਮਚਣੀਆਂ ਕੱਲ ਤੇ ਕਿਉਂ ਛੱਡਦਾ ਹੈ ਅੱਜ ਹੀ ਰੱਬ ਦਾ ਮਿਲਾਪ ਲੈ ਲੈ ਜੇ ਤੂੰ ਮਨ ਨੂੰ ਮਚਰਣ ਵਾਲੀਆਂ ਆਵਾਜ਼ਾਂਵਾਂ ਨੂੰ ਰੋਕ ਸਕੇ ਮਨ ਨੂੰ ਜੋ ਦੁਖਾੜ ਕਰਦੀਆਂ ਨੇ ਟੁਕੜੇ ਟੁਕੜੀਆਂ ਚਲੇ ਜਾਂਦੀਆਂ ਨੇ ਉਹਨਾਂ ਆਵਾਜ਼ਾਂਵਾਂ ਨੂੰ ਜੇ ਤੂੰ ਰੋਕ ਸਕੇ ਰਸ ਨਹੀਂ ਮਿਲਿਆ ਕਸੂਰ ਆਪਣਾ ਸ਼ਬਦ ਦਾ ਕੋਈ ਕਸੂਰ ਨਹੀਂ ਆਨੰਦ ਨਹੀਂ ਮਿਲਿਆ ਤੇ ਮਨ ਦੁਖਾੜ ਹੈ ਤੇ ਦਿਸਦਾ ਹੈ ਔਰ ਮਨ ਨੂੰ ਪੜੰਬੀ ਕੋਸ਼ਿਸ਼ ਵੀ ਕਰਿਆ ਕਰੋ ਕੀਰਤਨ ਸੁਣਿਆ ਮਨ ਦੁਖਾੜ ਹੋਵੇਗਾ ਮਨਿਏ ਕਿ ਨਾ ਮਨਿਏ ਜੁੜਿਏ ਕਿ ਨਾ ਜੁੜਿਏ ਇਤਿਹਾਸ ਸੁਣਿਆ ਗੁਰੂਆਂ ਦਾ ਮੰਨਿਏ ਕਿ ਨਾ ਮੰਨਿਏ ਤੇ ਮੰਨਿਏ ਕਿ ਨਾ ਮੰਨਿਏ ਤੇ ਦਲੀ ਹੈ ਤੇ ਤਦਾਲ ਹੈ ਤੇ ਜਿਸ ਦਿਨ ਅੰਦਰੋਂ ਇਹ ਭਾਵਨਾ ਪੈਦਾ ਹੋਏ ਬਸ ਮੰਨਣਾ ਹੀ ਹੈ ਤੇ ਸਾਬ ਕਹਿੰਦਾ ਹੁ ਬੀਜ ਇੱਕ ਹੋ ਗਿਆ ਤੇ ਇਸ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਸੇ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾ ਬੈ ਕਰਨ ਵਿਚਾਰ ਸਤਗੁਰ ਰਹਿਮਤ ਕਰਨ ਬਖਸ਼ਿਸ਼ਵਰਮ ਕੇ ਸ਼ਬਦ ਦੀ ਧਰਤੀ ਦੇ ਚ ਅਸੀਂ ਮਨ ਰੂਪੀ ਬੀਜ ਨੂੰ ਬੋਹ ਸਕੀਏ ਤਾਂ ਕਿ ਬ੍ਰਹਮ ਅਨੰਦ ਬ੍ਰਹਮ ਗਿਆਨ ਉਹ ਪੂਰਨ ਆਨੰਦ ਪੂਰਨ ਰਸ ਪ੍ਰਾਪਤ ਕਰ ਸਕੀਏ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਟਿਕ ਕੇ ਗੁਰਮਤੀਆਂ ਗੱਲਾਂ ਨੂੰ ਸਰਵਣ ਕੀਤਾ ਸਾਬ ਰਹਿਮਤ ਕਰਨ ਬਖਸ਼ਿਸ਼ਾ ਕਰਨ ਸਦੀਵੀ ਟਿਕਾਓ ਤੇ ਸਦੀਵੀ ਆਨੰਦ ਤੁਹਾਨੂੰ ਪ੍ਰਦਾਨ ਕਰਨ 10 15 ਮਿੰਟ ਮੈਂ ਜ਼ਿਆਦਾ ਲੈ ਗਿਆ ਇਸ ਦੇ ਕੇ ਮਾ ਕਰਨੇ ਰੋਜ਼ ਸਮੇਂ ਸਿਰ ਸਮਾਪਤੀ ਜੋ ਹੈ ਕਰ ਦਿੱਤਾ ਕਰਾਂਗੇ ਫਿਰ ਜੋ ਹੈ ਚੇਤੇ ਕਰਨਾ ਕਿ ਮੈਂ ਸ਼ੁਰੂ ਤੋਂ ਜੋ ਜੋ ਵਿਚਾਰਾ ਸਾਡੇ ਸਾਹਮਣੇ ਜੋ ਹੈ ਰੱਖਿਆ ਨੇ ਕੌਮੀ ਦਰਦ ਨੂੰ ਸਾਹਮਣੇ ਰੱਖ ਕੇ ਸਿਰਫ ਕੌਮੀ ਜਜ਼ਬਾਤ ਨੂੰ ਸਾਹਮਣੇ ਰੱਖ ਕੇ ਤੇ ਦਾਸ ਦੀ ਕਿਸੇ ਵੀ ਗੱਲ ਨੂੰ ਕਿਸੇ ਜ਼ਾਤੀ ਰੰਜਿਸ਼ ਦੇ ਚ ਪਤਾ ਹੀ ਨਾ ਲੈਣਾ ਤੇ ਮੇਰੀ ਕੋਈ ਨਾ ਕਿਸੇ ਨਾਲ ਗੂੜੀ ਮਿੱਤਰਤਾ ਹੈ ਤੇ ਨਾ ਹੀ ਕਿਸੇ ਨਾਲ ਦੁਸ਼ਮਣੀ ਜੋ ਗੱਲ ਕਵਾਂਗਾ ਪ੍ਰਚਾਰਕ ਹੋਣ ਦੇ ਨਾਤੇ ਗੁਰਬਾਣੀ ਦੇ ਵਿਚਾਰ ਗੁਰਮਤਿ ਦੇ ਵਿਚਾਰ ਅਰਦਾਸ ਕਰੋ ਮੈਂ ਤੁਹਾਨੂੰ ਗੁਰਮਤਿ ਦੀ ਗੱਲ ਸੁਣਾ ਸਕਾਂ ਤੁਸੀਂ ਸੁਣ ਸਕੋ ਮੈਂ ਸੁਣਾ ਕੇ ਜੁੜ ਸਕਾਂ ਤੁਸੀਂ ਸੁਣ ਕੇ ਜੁੜ ਸਕੋ ਤਾਂ ਕਿ ਦੋਹਾਂ ਦੀ ਝੋਲੀ 'ਚ ਆਨੰਦ ਪਵੇ ਬੋਲ ਚੁਕ ਦੀ ਖਿਮਾ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਤੁਹ ਵਾਸ਼ ਕੀਤੇ